ਅੱਛਾ, ਤੁਸੀਂ ਪਹਿਲੀ ਵਾਰ ਆਏ ਸੀ ਬਾਈ ਜੀ?
ਪਹਿਲੀ ਵਾਰ ਆਏ ਆ ਤੇ ਪਹਿਲੀ ਵਾਰ ਹੀ ਮੈਨੂੰ ਅੱਸੀ ਪਰਸੈਂਟ ਉਹ ਖੁੰਡੀ ਜੀ ਪਈ ਆ, ਮੈਂ ਉਹ ਗੇੜੇ ਕੱਢੇ ਨੇ।
ਅੱਛਾ।
ਬਿਲਕੁਲ ਸਹੀ
ਆ ਬਾਈ ਨੇ ਦੱਸਿਆ ਗਿਆ ਵੀ ਬਾਈ ਆ ਖੁੰਡੀ ਤੇ ਆਇਆ ਸੀ, ਮੈਂ ਵੀ ਦੇਖਿਆ ਵੀ ਕੰਡੀਸ਼ਨ ਕਾਫੀ ਮਤਲਬ ਦੇਖਣ ਵਾਲੀ ਸੀ। ਬਾਈ ਖੁੰਡੀ ਤੇ ਬਹੁਤ ਮੁਸ਼ਕਲ ਨਾਲ ਆਏ ਉੱਪਰ ਚੜ੍ਹ ਕੇ, ਤੇ ਬਾਈ ਗੁਰਪ੍ਰੀਤ ਕੋਲੇ ਆ ਕੇ ਮਸਾਜ ਕਰਾਈ, ਉਹ ਵੀ ਤੁਹਾਨੂੰ ਆਪਾਂ ਵੀਡੀਓ ਸ਼ੇਅਰ ਕੀਤੀ ਹੈ। ਤੇ ਹੁਣ ਤੁਸੀਂ ਕਹਿੰਦੇ ਵੀ ਕਿੰਨਾ ਫਰਕ ਹੈ? ਅੱਸੀ ਪਰਸੈਂਟ।
ਹਾਂ, ਅੱਸੀ ਪਰਸੈਂਟ।
ਤੇ ਦੁਬਾਰੇ ਫੇਰ ਆਉਂਗੇ?
ਨਹੀਂ, ਘਟ ਗਿਆ। ਇਹ ਤਾਂ ਦੇਖਾਂਗੇ, ਜੇ ਤਾਂ ਆਉਣਾ ਪਿਆ, ਲੋੜ ਪਈ ਤੇ ਆਵਾਂਗੇ, ਨਹੀਂ ਤਾਂ ਫਿਰ ਠੀਕ ਠਾਕ।
ਤੇ ਜੇ ਠੀਕ ਲੱਗਿਆ ਤਾਂ ਫਿਰ ਫਿਰ ਠੀਕ ਹੈ। ਤੇ ਗੁਰਪ੍ਰੀਤ ਬਾਈ, ਤੁਹਾਡਾ ਕੰਟੈਕਟ ਨੰਬਰ ਵੀ ਦੱਸ ਦਿਓ, ਆਪਾਂ ਡਿਸਪਲੇ ਤੇ ਵੀ ਦੇਵਾਂਗੇ ਡਾਕਟਰ ਸਾਹਿਬ ਦਾ ਨੰਬਰ।
ਬਾਈ ਜੀ ਚੁਰਾਨਵੇਂ ਛੇ ਸੌ ਚੁਰੰਜਾ ਸੈਂਤੀ ਦੋ ਸੌ ਇੱਕ।
ਦੁਬਾਰੇ ਬੋਲ ਦਿਓ ਇੱਕ ਵਾਰੀ।
ਬਾਈ ਚੁਰਾਨਵੇਂ ਛੇ ਸੌ ਚੁਰੰਜਾ ਸੈਂਤੀ ਦੋ ਸੌ ਇੱਕ। ਬਾਈ ਜੀ ਨੈਟ 'ਚ ਪ੍ਰੋਬਲਮ ਚੱਲੀ ਜਾਂਦੀ ਹੈ, ਜੇ ਕਾਲ ਨਾ ਲੱਗੇ ਤਾਂ ਤੁਸੀਂ ਮਤਲਬ ਕਿ WhatsApp ਕਾਲ ਕਰ ਸਕਦੇ ਹੋ।
ਹੂੰ ਸੋ ਬਾਈ ਨੇ ਦੱਸਿਆ ਕਿ ਬਹੁਤ ਵਧੀਆ ਤਰੀਕੇ ਨਾਲ ਮਸਾਜ ਕਰਕੇ ਠੀਕ ਕੀਤਾ ਜਾਂਦਾ, ਬਹੁਤ ਦੂਰ ਦੂਰ ਤੋਂ ਪੇਸ਼ੈਂਟ ਇੱਥੇ ਆਉਂਦੇ ਰਹਿੰਦੇ ਨੇ। ਸੋ ਵੀਡੀਓ ਚੰਗੀ ਲੱਗੀ ਤਾਂ ਅੱਗੇ ਬਾਈ ਸ਼ੇਅਰ ਕਰ ਦਿਓ, ਤੇ ਨਾਲ ਨਾਲ ਤੁਸੀਂ ਆਪਦੇ ਜੇ ਕਿਸੇ ਨੂੰ ਤਕਲੀਫ ਹੈ ਉਹਨਾਂ ਬੰਦਿਆਂ ਨੂੰ ਵੀ ਸ਼ੇਅਰ ਕਰ ਦਿਓ, ਤਾਂ ਕਿ ਬਾਈ ਕੋਲੇ ਆ ਕੇ, ਬਾਈ ਬਹੁਤ ਸਸਤਾ ਇਲਾਜ ਹੈ ਤੁਹਾਡੇ ਕੋਲ, ਹੈ ਨਾ?
ਬਾਈ ਬਿਲਕੁਲ ਸਸਤਾ ਬਾਈ ਜੀ, ਬਿਲਕੁਲ ਫ੍ਰੀ ਹੋਇਆ, ਗਰੀਬ ਪਰਿਵਾਰਾਂ ਤੋਂ ਕੋਈ ਪੈਸਾ ਨਹੀਂ ਬਾਈ ਜੀ।
ਤਾਂ ਕਰਕੇ ਤੁਸੀਂ ਅੱਗੇ ਸ਼ੇਅਰ ਕਰਿਓ ਵੀਡੀਓ ਨੂੰ, ਤਾਂ ਕਿ ਜੇ ਕਿਸੇ ਨੂੰ ਪ੍ਰੋਬਲਮ ਹੈ ਤਾਂ ਆਪਣਾ ਇਲਾਜ ਹੈ ਜਿਹੜਾ ਉਹ ਬਹੁਤ ਵਧੀਆ ਤਰੀਕੇ ਨਾਲ ਕਰਵਾ ਸਕੇ। ਸ਼ੁਕਰੀਆ ਦੋਸਤੋ, ਧੰਨਵਾਦ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਮੇਰਾ ਨਾਮ ਗੁਰਪ੍ਰੀਤ ਸਿੰਘ, ਪਿੰਡ ਜੈ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ, ਬਾਦਰ ਰੋਡ ਤੇ ਪਿੰਡ ਹੈ ਬਾਈ ਜੀ ਆਪਣਾ, ਬਠਿੰਡੇ ਤੋਂ ਚੌਦਾਂ ਕਿਲੋਮੀਟਰ ਅੱਗੇ ਨਰੂਆਣੇ ਦੇ ਨਾਲ।
ਹਾਂਜੀ। ਹਾਂਜੀ।
ਇੱਥੇ ਬਾਈ ਜੀ ਜਿਵੇਂ ਢੂਈ ਦਾ ਦਰਦ ਹੋ ਗਿਆ, ਗੋਡਿਆਂ ਦਾ ਦਰਦ ਹੋ ਗਿਆ, ਮੋਢਿਆਂ ਦਾ ਦਰਦ ਹੋ ਗਿਆ, ਸਰਵਾਈਕਲ ਹੋ ਗਿਆ, ਇੱਕ ਲੱਤ ਦਾ ਦਰਦ ਹੋ ਗਿਆ, ਬਾਈ ਜੀ ਇੱਕ ਜਾਂ ਦੋ ਵਾਰੀ ਦੇ ਵਿੱਚ ਹੀ ਠੀਕ ਕੀਤਾ ਜਾਂਦਾ। ਗਰੀਬ ਪਰਿਵਾਰਾਂ ਵਾਸਤੇ ਬਿਲਕੁਲ ਫ੍ਰੀ ਆ, ਕੋਈ ਫੀਸ ਨਹੀਂ ਲਈ ਜਾਂਦੀ ਗੀ। ਜੇ ਕੋਈ ਬਾਹਲਾ ਗਰੀਬ ਪਰਿਵਾਰ ਆ ਤਾਂ ਬਿਲਕੁਲ ਫ੍ਰੀ ਤੋਂ ਫ੍ਰੀ ਇਲਾਜ ਆ ਬਾਈ ਜੀ ਹਰੇਕ ਗਰੀਬ ਪਰਿਵਾਰ ਵਾਸਤੇ।
ਠੀਕ ਹੈ। ਲੋਕੇਸ਼ਨ ਤੁਸੀਂ ਵੀ ਦੱਸ ਦਿਓ ਬਾਈ ਜੀ ਸੌਖੇ ਤਰੀਕੇ ਨਾਲ, ਤੁਸੀਂ ਮੈਥੋਂ ਵਧੀਆ ਤਰੀਕੇ ਨਾਲ ਦੱਸ ਦਿਓਗੇ ਜੇ ਕਿਸੇ ਨੇ ਤੁਹਾਡੇ ਕੋਲੇ ਆਉਣਾ ਹੋਵੇ ਡੱਬ ਵਾਲੀ ਸਾਈਡ ਤੋਂ, ਬਠਿੰਡਾ ਸਾਈਡ ਤੋਂ।
ਜੇ ਬਾਈ ਜੀ ਆਪਣੇ ਡੱਬ ਵਾਲੀ ਸਾਈਡ ਤੋਂ ਆਉਣਾ ਬਾਈ ਜੀ, ਡੱਬ ਵਾਲੀ ਤੋਂ ਲੰਬੀ ਜਿਹੜਾ ਬਾਦਰ ਰੋਡ ਆ ਉਸ ਤੇ ਬਾਈ ਜੀ ਪਿੰਡ ਜੈ ਸਿੰਘ ਵਾਲਾ ਘੁੱਦੇ ਤੋਂ ਅੱਗੇ, ਤੇ ਇੱਧਰ ਕੀ ਨਾ ਬਠਿੰਡੇ ਤੋਂ ਨਰੂਆਣੇ ਤੋਂ ਅਗਲੇ ਪਾਸੇ ਬਾਈ ਜੀ ਪਿੰਡ ਜੈ ਸਿੰਘ ਵਾਲਾ ਹੈਗਾ। ਇਹਦੇ ਵਿੱਚ ਬਾਈ ਜੀ ਕੋਈ ਦਵਾਈ ਨਹੀਂ ਦਿੱਤੀ ਜਾਂਦੀ, ਕੋਈ ਵਾਰਾ ਨਹੀਂ ਲਾਇਆ ਜਾਂਦਾ ਗਾ, ਸਿਰਫ ਮਸਾਜ ਕਰਕੇ ਹੀ ਜਿਵੇਂ ਕਿਸੇ ਵੀ ਤਰ੍ਹਾਂ ਦਰਦ ਆ ਉਹ ਠੀਕ ਕੀਤਾ ਜਾਂਦਾ ਗਾ।
ਜਿਵੇਂ ਰੀੜ੍ਹ ਦੀ ਹੱਡੀ ਦੇ ਵਗੈਰਾ ਦਾ ਵੀ ਹੁੰਦਾ।
ਜਿਵੇਂ ਬਾਈ ਰੀੜ੍ਹ ਦੀ ਹੱਡੀ ਦਾ ਹੋ ਗਿਆ, ਗੋਡਿਆਂ ਦਾ ਹੋ ਗਿਆ, ਮੋਢਿਆਂ ਦਾ ਹੋ ਗਿਆ, ਸਰਵਾਈਕਲ ਹੋ ਗਿਆ, ਇੱਕ ਲੱਤ ਦਾ ਦਰਦ ਹੋ ਗਿਆ। ਆ ਬਾਈ ਜੀ ਅੱਜ ਮੇਰੇ ਕੋਲ ਡੇਢ ਸੌ ਕਿਲੋਮੀਟਰ ਤੋਂ ਆਏ ਆ, ਜੋ ਕਿ ਬਾਈ ਤਿੰਨ ਚਾਰ ਵਾਰੀ ਆ ਚੁੱਕਿਆ। ਇਹ ਮਰੀਜ਼ਾਂ ਨੂੰ ਅੱਜ ਪਹਿਲੀ ਵਾਰੀ ਹੀ ਲੈ ਕੇ ਆਏ ਨੇ।
ਪਹਿਲਾਂ ਬਾਈ ਜੀ ਨਾਲ ਗੱਲ ਕਰਦੇ ਆਂ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਅੱਛਾ, ਤੁਸੀਂ ਕਿੰਨੇ ਚਿਰ ਤੋਂ ਆ ਰਹੇ ਹੋ ਇੱਥੇ?
ਸਾਨੂੰ ਹੋ ਗਏ ਜੀ ਪੰਜ ਸੱਤ ਸਾਲ ਵੀ ਹੋ ਗਏ।
ਸਾਲ ਨੂੰ ਹੋ ਗਿਆ।
ਹਾਂ, ਸਾਲ ਹੋ ਗਏ।
ਅੱਛਾ, ਤਕਲੀਫ ਹੈ ਜਿਹੜੀ, ਫਿਰ ਉਹ ਕਿੰਨਾ ਕੁ ਫਰਕ ਪੈਂਦਾ ਇਹਨਾਂ ਕੋਲੇ ਆ ਕੇ?
ਮੈਨੂੰ ਤਾਂ ਪਹਿਲੀ ਵਾਰੀ ਪੈ ਗਿਆ ਸੀ ਫਰਕ।
ਕੀ ਤਕਲੀਫ ਸੀ?
ਮੇਰੇ ਗੋਡਿਆ, ਮੈਂ ਤੁਰ ਕੇ ਆਇਆ, ਸੋਟੀ ਤੇ ਆਇਆ ਸੀਗਾ ਜੀ, ਇੱਥੋਂ ਮੈਂ ਤੁਰ ਕੇ ਗਿਆ।
ਹੂੰ। ਅੱਛਾ ਜੀ।
ਹਾਂ, ਪਿੰਡ ਭੰਡੀ ਕਲਾਂ ਤੋਂ।
ਤੇ ਬਾਈ ਜੀ ਵੀ ਪਹਿਲਾਂ ਦੇ ਆਉਂਦੇ ਆ?
ਨਹੀਂ ਜੀ, ਇਹ ਹੁਣ ਮੈਂ ਇਹਨਾਂ ਨੂੰ ਲੈ ਕੇ ਆਇਆ।
ਬਾਈ ਜੀ ਵੈਸੇ ਹੀ ਆ ਗਏ ਨਾ। ਹੋਰ ਠੀਕ ਹੋ ਬਾਈ ਜੀ?
ਇਹਨਾਂ।
ਵਧੀਆ ਲੱਗਿਆ ਇੱਥੇ ਤੁਸੀਂ ਆ ਕੇ?
ਵਧੀਆ ਵਧੀਆ ਬਹੁਤ।
ਫਰਕ ਪਿਆ ਬਾਈ ਨੂੰ ਪੂਰਾ?
ਹਾਂਜੀ।
ਅੱਛਾ ਬਾਈ ਜੀ, ਕੀ ਸ਼ੁਭ ਨਾਮ ਹੈ ਤੁਹਾਡਾ?
ਹਰਦੀਪ ਸਿੰਘ ਜੀ।
ਹਰਦੀਪ ਸਿੰਘ ਬਾਈ, ਕਿੱਥੇ ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਅਸੀਂ ਮੋਗੇ ਤੋਂ ਵੀਹ ਕਿਲੋਮੀਟਰ ਪੈਂਦਾ ਜੀ, ਦੌਲੇ ਵਾਲਾ ਪਿੰਡ।
ਦੌਲੇ ਵਾਲਾ।
ਹਾਂਜੀ।
ਫਿਰ ਤਾਂ ਬਾਈ ਜੀ ਮੈਨੂੰ ਲੱਗਦਾ ਪੈ ਗਿਆ ਡੇਢ ਸੌ ਕਿਲੋਮੀਟਰ ਤੁਹਾਨੂੰ।
ਹਾਂ, ਡੇਢ ਸੌ ਕਿਲੋਮੀਟਰ ਪੈ ਗਿਆ।
ਹੂੰ।
ਤੇ ਕ- ਕੀ ਤਕਲੀਫ ਸੀ ਤੁਹਾਨੂੰ?
ਗੋਡਿਆਂ ਦੀ ਤਕਲੀਫ, ਤੁਰਿਆ ਨਹੀਂ ਜਾਂਦਾ ਸੀ, ਬਹੁਤ ਔਖਾ ਹੈ।
ਹੁਣ ਕੀ ਫਰਕ ਲੱਗਿਆ ਤੁਹਾਨੂੰ? ਪਹਿਲੀ ਵਾਰ ਆਏ ਹੋ?
ਹਾਂ ਹਾਂ, ਪਹਿਲੀ ਵਾਰ। ਤੁਰਨ ਮੁਤਾਬਕ ਤਾਂ ਲੱਗਦਾ ਵੀ ਅੱਸੀ ਪਰਸੈਂਟ ਫਰਕ ਪੈ ਗਿਆ ਮੈਨੂੰ।
ਅਸ ਪਹਿਲੀ ਵਾਰ।
ਹਾਂਜੀ, ਪਹਿਲੀ ਵਾਰ।